ਦੀਪਕ ਕੁਮਾਰ ਜੀ ਸਰ ਕੀ ਹੋਇਆ ਕੀ ਆ ਯਾਰ ਰਾਤ ਕੋ ਮੈਂ 7-10 ਵਜੇ ਚਲੇ ਗਏ ਥੇ ਬੰਨ ਕਰਕੇ ਇਥੋਂ ਆਇਆ ਮੈਂ 2:30 ਵਜੇ ਉਦੋਂ ਉਹ ਬੰਦੇ ਨੇ ਫੋਨ ਕੀਤਾ ਮੈਂ ਸਾਨੂੰ ਕਿ ਕਿਨੂੰ ਆਗ ਲੱਗਿਆ ਵਾ ਇਥੋਂ ਆਇਆ ਮੈਂ 3 ਵਜੇ ਲੋਗਾਂ ਨੇ ਦੇਖਿਆ ਪੂਰਾ ਆਗ ਲੱਗਾ ਵਾ ਇਹਦੇ ਬਾਅਦ ਆਪਾਂ ਸਾਰੇ ਥੋਕੇਵਾਂ ਇਕੱਠੇ ਕਿੰਨੇ ਬੰਦੇ ਆਏ ਕਿੰਨੇ ਬੰਦਿਆਂ ਨੇ ਬੰਦੇ ਬੰਦਿਆਂ ਤਾਂ ਹੀ ਪਤਾ ਸਰ ਇਥੇ ਟੋਟਲ ਲੇ ਕੇ 5 ਥੋਕੇ ਨੂੰ ਆਗ ਲੱਗੇ ਆ ਪੰਜ ਘੋਗਿਆਂ ਨੂੰ ਤਾਲੀ ਚੱਲ ਗਿਆ ਆ ਪੰਜ ਵਜੇ ਨਾਲ ਚੱਲ ਗਿਆ 15 ਨੇ ਪੁਲਿਸ ਆਈ ਇਹਨਾਂ ਪੁਲਿਸਾਂ ਆ ਲਗਾ ਦੇ ਹਾਂ ਆ ਗਿਆ ਸਰਪੰਨ ਸਾਹਿਬ ਤੇ ਪੁਲਿਸ ਨੂੰ ਸਵੇਰ ਕਾ ਜਾ ਕੇ ਸੁਬਾਹ ਕੰਪਨੀ ਕਿਤੇ 9:30 ਹੋ ਗਈ ਆ ਕੇ ਇਹ ਆਪਣੇ ਕੋ ਕੰਪਲੇਂਟ ਆਈ ਅੱਜ ਮਾਰਨਿੰਗ ਆ ਇਹਨੇ ਦੀਪਕ ਕੁਮਾਰ ਹੁਣੇ ਥਾਣਾ ਕੰਗੋਇਆ ਨੇ ਕੰਪਲੇਂਟ ਦਿੱਤੀ ਇਹਨੇ ਰਾਮ ਹੁਣੇ ਤੇ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਇਹਨਾਂ ਨੂੰ ਕੰਪਲੇਂਟ ਆਈ ਅਸੀਂ ਮੌਕੇ ਤੇ ਆ ਕੇ ਤਸਦੀਕ ਕੀਤਾ ਵਾ ਤੇ ਸਾਡੇ ਅੰਗੋਰੀ ਦੇ ਵਿੱਚ ਤੋਂ ਕੁੱਪੀ ਨਾ ਲੱਗਿਆ ਤੇ 2 ਵਜੇ ਸਿਟੀ ਏਰੀਆ ਦੇ ਵਿੱਚ ਵੀ ਤੇ ਨਕਾਂ ਫੋਕਾਂ ਦੀ ਵੀਡੀਓ ਨੂੰ ਤਸਦੀਕ ਕਰਦੇ ਨਾਲ ਵੈਰੀਫਾਈ ਕਰ ਰਹੇ ਆ ਤੇ ਐਫਆਈ ਲਾਚ ਕਰਕੇ ਤਤੀਸ਼ ਜਿਹੜੀ ਹਮਲੇ ਪਿਛਲੇ ਆ ਰਹੇ ਆ ਤੇ ਜਲਦੋਂ ਜਲਦੀ ਇਹਨਾਂ ਨੂੰ ਟ੍ਰੇਸ ਕਰਦੇ ਸੀ ਸੀਟੀ ਵੀ ਵਗੈਰਾ ਸਾਹਮਣੇ ਆਈ ਹੋਵੇ ਕਿਹੜੇ ਬੰਦੇ ਗਏ ਸੀ ਕੌਣ ਨਹੀਂ ਚੈੱਕ ਕਰ ਰਹੇ ਆ ਚੈੱਕ ਕਰ ਰਹੇ ਆ ਇਨਵੈਸਟੀਗੇਸ਼ਨ ਦੇ ਵਿੱਚ ਆ ਹੀ ਕੈਮਰਾ ਚੈੱਕ ਕਰ ਰਹੇ ਆ ਜਿੱਥੇ ਵੀ ਜਲਦੋਂ ਜਲਦ ਇਹਨਾਂ ਦੀ ਤਸਦੀਕ ਕਰਕੇ ਟ੍ਰੇਸ ਕਰਾਂਗੇ ਸਰ ਕੀ ਲੱਗਦਾ ਤੁਹ ਕਿਹੜੇ ਬੰਦੇ ਗਏ ਸੀ ਜਿਹੜੇ ਕਿਉਂ ਕਾਨੂੰ ਅੱਗ ਕਿਉਂ ਲਾ ਕੇ ਗਏ ਆ ਕੁਝ ਲੱਗਦਾ ਕੋਈ ਰੰਜਿਸ਼ ਇਹਨਾਂ ਦੀ ਜਾਂ ਕੁਝ ਅੰਮ੍ਰਿਤਸਰ ਉਹ ਇਹਨਾਂ ਪੁਛਿਆ ਗਾ ਅੰਮ੍ਰਿਤਸਰ ਬਾਰੇ ਇਹਨਾਂ ਨੂੰ ਕੋਈ ਕਿਸੇ ਨੂੰ ਪਤਾ ਕੁਛ ਨਹੀਂ ਆ ਨਾ ਮੇਰੇ ਕੋਲ ਅੰਮ੍ਰਿਤਸਰ ਦੀ ਗੱਲ ਨਾਲ ਸਾਹਮਣੇ ਹੈ। ਤੇ ਬਾਕੀ ਪਾਤਾ ਇਨਵੈਸਟੀਗੇਸ਼ਨ ਹੈ ਇਨਵੈਸਟੀਗੇਸ਼ਨ ਕਰਾਂਗੇ ਹੋਰ ਵੀ ਆਏਗਾ ਉੱਤਮ ਬਸਤ। ਜੋ ਆਜਨਾਜੀ ਮੀਰਾਕੋਟ ਚੌਕ ਵਿਖੇ ਪ੍ਰਵਾਸੀ ਜਿਹੜੇ ਸਾਡੇ ਭਰਾ ਨੇ ਉਹਨਾਂ ਦੇ ਕੋਈ 5-7 ਖੂਖਿਆਂ ਨੂੰ ਅੱਗ ਲਾਈ ਹੈ। ਇਹ ਬਹੁਤ ਮਾੜੀ ਘਟਨਾ ਹੈ ਬੜੀ ਮੰਦ ਭਾਗੀ ਘਟਨਾ ਹੈ। ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਲਸਫੀ ਤੇ ਚੱਲਣ ਵਾਲਾ ਪੰਜਾਬ ਹੈ। ਸਭਨਾ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ। ਔਰ ਮਿਹਨਤ ਕਾ ਸ਼ਲੋਕ ਹੈ ਅਸੀਂ ਪੰਜਾਬੀ ਵੀ ਮਿਹਨਤ ਕਾਸ਼ ਨੇ ਉਹ ਵੀ ਮਿਹਨਤ ਕਾਸ਼ ਹੈ ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ ਅਸੀਂ ਬਾਹਰ ਜਾ ਕੇ ਕਰਦੇ ਕੋਈ ਕੈਨੇਡਾ ਕਰਦਾ ਕੋਈ ਅਮਰੀਕਾ ਕਰਦਾ ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ ਇਹ ਜਿਹੜੇ ਸ਼ਰਾਰਤੀ ਤੰਤਰ ਹੈ ਆਪਣੇ ਆਪ ਨੂੰ ਬੰਦੇ ਬਣਾ ਲਓ ਇਹ ਕੰਮ ਨਹੀਂ ਚੱਲਨੇ ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਇਹਨੂੰ ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ ਔਰ ਮੈਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਜਿਹੜੇ ਸਮਾਜਿਕ ਮਤਲਬ ਸੰਸਥਾਵਾਂ ਨੇ ਇਹਨਾਂ ਚੀਜ਼ਾਂ ਦੇ ਕਿਉਂਕਿ ਪੰਜਾਬ ਜਿਹੜਾ ਇਹ ਸਾਂਝਾ ਆ ਸਭਨਾ ਦਾ ਏ ਔਰ ਸਭਨਾ ਨੂੰ ਜਿਵੇਂ ਜਿਵੇਂ ਸਾਨੂੰ ਆਖਿਆ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਨ ਦਾ ਉਹਨਾਂ ਨੂੰ ਵੀ ਆਖਿਆ ਮਿਹਨਤ ਮਜ਼ਦੂਰੀ ਕਰਨ ਦਾ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਅਸੀਂ ਹਰ ਇੱਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ ਅੱਜ ਸਾਰੇ ਸਕਿੱਲ ਦਾ ਕੰਮ ਉਹਨਾਂ ਕੋਲ ਹੈ ਤੁਸੀਂ ਵੀ ਸਾਰੇ ਕਰ ਲਓ ਕੋਈ ਨਾ ਥੋੜਾ ਇਹ ਕੰਮ ਨੂੰ ਕੰਮ ਤੁਸੀਂ ਵੀ ਕਰੋ ਹਰ ਇੱਕ ਨੂੰ ਕਰਨ ਦੋ ਔਰ ਮੈਂ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਐਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ ਸੋ ਜੇ ਤੁਸੀਂ ਮੂਰਖਾਲੇ ਕੰਮ ਕਰੋਗੇ ਤਾਂ ਬਾਹਰ ਵੀ ਬੜੇ ਬੜੇ ਮੂਰਖ ਨੇ ਸੋ ਕਿਰਪਾ ਕਰਕੇ ਇਹਨੂੰ ਇਹਨੂੰ ਪੰਜਾਬ ਨੂੰ ਅੰਮ੍ਰਿਤਸਰ ਨੂੰ ਸ਼ਾਂਤ ਰਹਿਣ ਦਿਓ ਕੋਈ ਇਹੋ ਜਿਹੀ ਹਰਕਤਾਂ ਨਾ ਕਰੋ ਇਹ ਏਜੰਸੀਆਂ ਦੇ ਬੰਦੇ ਨੇ ਜਿਹੜੇ ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ ਇਹ ਉਹਨਾਂ ਦੀਆਂ ਇਸ਼ਾਰਿਆਂ ਤੇ ਚੱਲਦੇ ਆ ਤੇ ਮੈਂ ਚਾਹੂੰਗਾ ਕਿ ਉਹ ਇਹੋ ਜਿਹਾ ਕੰਮ ਕੋਈ ਨਾ ਕਰਨ ਤੇ ਕਿਰਪਾ ਕਰਕੇ ਪੰਜਾਬ ਜਿਹੜਾ ਆ ਇਹ ਸਾਂਝੀ ਵਾਲਤਾ ਦਾ ਪ੍ਰਤੀਕ ਹੈ ਸਾਰਾ ਹਰਮੰਦਰ ਸਾਹਿਬ ਦਾ ਜਿਹੜਾ ਸੰਦੇਸ਼ ਲੈਨੇ ਆ ਚਾਰ ਦਰਵਾਜ਼ੇ ਖੁੱਲੇ ਨੇ ਤੁਸੀਂ ਗੁਰੂ ਸਾਹਿਬ ਦੇ ਸੰਦੇਸ਼ ਦੇ ਉਲਟ ਤਰ੍ਹਾਂ ਜਾਓ ਮੇਰੀ ਬੇਨਤੀ ਹੈ ਇੱਥੇ ਸ਼ਾਂਤੀ ਬਣਾ ਕੇ ਰੱਖੋ ਕੋਈ ਐਹੋ ਜੀ ਹਰਕਤ ਨਾ ਕਰੇ ਤੇ ਜਿਹੜਾ ਕੋਈ ਕਰੇਗਾ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸ਼ਕਤੀ ਨਾਲ ਪੇਸ਼ ਆਉ ਦੇ ਨਾਲ